ਏ ਜੀ ਵੈਦ ਰਸੋਈਏ ਤੇ ਕਵੀਸ਼ਰਾਂ ਨਾਲ ਵੈਰ ਮਾੜਾ।
ਚੌਥਾ ਵੈਰ ਘਰ ਦੀ ਜਨਾਨੀ ਨਾਲ ਪਾਈਏ ਨਾ।
ਹੋਰ ਵੈਰ ਪਾਉਣਾ ਮਾੜਾ ਸੂਰਮੇ ਪੁਲੀਸ ਨਾਲ।
ਸੱਤਵੇਂ ਗਵਾਂਢੀਆਂ ਦੇ ਨਾਲ ਵਗੜਾਈਏ ਨਾ।
ਆਪੋ ਜਰਵਾਣੇ ਨਾਲ ਸੱਜਣ ਪੁਰਾਣੇ ਨਾਲ।
ਦਸਵੇਂ ਮਕਾਨ ਪਾਈਏ ਰਾਜਾਂ ਨਾ ਗਵਾਈਏ ਨਾ।
ਕੁੜਮ ਤੇ ਜਵਾਈ ਨਾਲ 11ਵੇਂ ਵਿਗਾੜੀਏ ਨਾ।
12ਵੇਂ ਬਿਰਧ ਹੋ ਕੇ ਸ਼ਾਦੀ ਕਰਵਾਈਏ ਨਾ।
ਦੁਸ਼ਮਣਾਂ ਦੀ ਨਿੰਦਿਆ ਨੂੰ ਓਨਾ ਚਿਰ ਕਰੀਏ ਨਾ। ਦੁਸ਼ਮਣਾਂ ਦੀ ਨਿੰਦਿਆ ਨੂੰ ਓਨਾ ਚਿਰ ਕਰੀਏ ਨਾ।
ਜਿੰਨਾ ਚਿਰ ਮਾਰ ਕੇ ਤੇ ਜਾਨ ਤੋਂ ਮੁਕਾਈਏ ਨਾ।
ਕੱਬੀ ਗੱਲ ਕਰੀਏ ਪਰਾਈ ਵਿੱਚ ਸੱਥ ਦੇ ਨਾ।
ਹੋਵੇ ਜੇ ਕਿਸੇ ਨਾਲ ਦੁੱਖ ਦਿਲ ਤੋਂ ਭੁਲਾਈਏ ਨਾ।
ਜਾਇਦਾਦ ਬਾਪ ਦੀ ਵਿਗਾੜੀਏ ਨਾ ਵੀਰ ਬੱਲਾ।
ਵੈਰੀਆਂ ਦੀ ਚੀਜ਼ ਕਦੇ ਮੁੱਖ ਤੇ ਟਿਕਾਈਏ ਨਾ। ਵੈਰੀਆਂ ਦੀ ਚੀਜ਼ ਕਦੇ ਮੁੱਖ ਤੇ ਟਿਕਾਈਏ ਨਾ।
ਰੱਖ ਕੇ ਤੇ ਭੁੱਖ ਥੋੜ੍ਹਾ ਖਾਣਾ ਪ੍ਰਸ਼ਾਦਾ ਚੰਗਾ।
ਕਦੇ ਵੀ ਸਰੀਰ ਦੀ ਖੁਰਾਕ ਨੂੰ ਘਟਾਈਏ ਨਾ।
ਫੂਲ ਵਿੱਚ ਦਾਲ ਅਤੇ ਤਾਪ ਮੇ ਘਿਓ ਮਾੜਾ।
ਹੋਵੇ ਬਵਾਸੀਰ ਤੇ ਮਿਰਚ ਲਾਲ ਖਾਈਏ ਨਾ।
ਬਾਹਮਣਾਂ ਨੂੰ ਮਾਸ ਤੇ ਸ਼ਰਾਬ ਮਾੜੀ ਕਾਜ਼ੀਆਂ ਨੂੰ।
ਸਿੱਖਾਂ ਨੂੰ ਤੰਬਾਕੂ ਮਾੜਾ ਝੂਠ ਬਤਲਾਈਏ ਨਾ।
ਰਾਗੀਆਂ ਨੂੰ ਤੇਲ ਖਟਿਆਈ ਮਾੜੀ ਖਾਲਸਾ ਜੀ।
ਮੱਲਾਂ ਨੂੰ ਸ਼ਰਾਬ ਦੀ ਕਦੇ ਵੀ ਹੋਣੀ ਚਾਹੀਏ ਨਾ।
ਡਾਕੂਆਂ ਦੇ ਤਾਈਂ ਅੰਨ ਪਾਣੀ ਏ ਛਕਾਉਣਾ ਮਾੜਾ।
ਸਾਕਾਂ ਸੰਬੰਧਾਂ ਵਿੱਚ ਚੋਰ ਨੂੰ ਲਜਾਈਏ ਨਾ।
ਮਾਈ ਬਾਪ ਤਾਈਂ ਗਾਲ ਕੱਢਣੀ ਏ ਬਹੁਤ ਮਾੜੀ।
ਹਾਣ ਪਰਵਾਨ ਬਿਨਾਂ ਲੜਕੀ ਵਿਆਹੀਏ ਨਾ।
ਪੁੱਤਰ ਜਵਾਨ ਤਾਈਂ ਘੂਰੀਏ ਨਾ ਵੀਰ ਬੱਲਾ।
ਮਿੱਤਰਾਂ ਦੇ ਘਰ ਨਿੱਤ ਬਿੰਦੇ ਬਿੰਦੇ ਜਾਈਏ ਨਾ।
ਜਿੱਥੇ ਹੋਵੇ ਰੱਖਣਾ ਲਿਹਾਜ਼ ਕੁਝ ਦੇਰ ਤਾਈਂ।
ਉੱਥੇ ਲੈਣ ਦੇਣ ਦਾ ਵਿਹਾਰ ਬਹੁਤਾ ਪਾਈਏ ਨਾ।
ਦੱਸੀਏ ਨਾ ਦੂਸਰੇ ਨੂੰ ਭੇਤ ਘਰ ਆਪਣੇ ਦਾ।
ਰਾਹ 'ਚ ਜਨਾਨੀ ਜਾਂਦੀ ਕੱਲੀ ਨੂੰ ਬੁਲਾਈਏ ਨਾ। ਰਾਹ 'ਚ ਜਨਾਨੀ ਜਾਂਦੀ ਕੱਲੀ ਨੂੰ ਬੁਲਾਈਏ ਨਾ।
ਜਿਸ ਨਾਲ ਬੈਠ ਕੇ ਤੇ ਇੱਕੇ ਭਾਂਡੇ ਖਾ ਲਈਏ।
ਯਾਦ ਰੱਖੋ ਬੁਰਾ ਕਦੇ ਉਸ ਦਾ ਤਕਾਈਏ ਨਾ।
ਦੁਨੀਆ ਤੇ ਵਿਰਲੇ ਸੱਜਣ ਰਹਿ ਗਏ ਵੀਰ ਬੱਲਾ।
ਬਿਨਾਂ ਅਜਮੈਸ਼ ਕੀਤੇ ਪੱਗ ਨੂੰ ਵਟਾਈਏ ਨਾ।
ਝੂਠੀ ਅਗਵਾਈ ਤਾਂ ਕਿਸੇ ਦੀ ਕਦੇ ਭਰੀਏ ਨਾ।
ਕਰੇ ਜੇ ਕੋਈ ਗੁਣ, ਗੁਣ ਉਸ ਦਾ ਭੁਲਾਈਏ ਨਾ।
ਨਾਲ ਪਰਦੇਸੀ ਕਦੇ ਪਾਈਏ ਨਾ ਪਰੀਤ ਗੂੜ੍ਹੀ।
ਪਾ ਲਈਏ ਪਰੀਤ ਫੇਰ ਪਿੱਛੋਂ ਪਛਤਾਈਏ ਨਾ।
ਫਿਰ ਸਕੀਆਂ ਭੈਣਾਂ ਦਾ ਸਾਕ ਇੱਕੇ ਜਗ੍ਹਾ ਕਰੀਏ ਨਾ। ਸਕੀਆਂ ਭੈਣਾਂ ਦਾ ਸਾਕ ਇੱਕੇ ਘਰ ਕਰੀਏ ਨਾ।
ਆਪ ਤੋਂ ਵੱਡੇ ਨੂੰ ਕਦੇ ਮਿੱਤਰ ਬਣਾਈਏ ਨਾ।
ਵੈਦ ਨਿਰਪ ਜੋਤਸ਼ੀ ਸੰਤਾਂ ਦੇ ਡੇਰੇ ਜਾਣਾ ਹੋਵੇ।
ਕਹਿਣਾ ਰਾਜਨੀਤ ਦਾ ਹੈ ਖਾਲੀ ਹੱਥੀਂ।
ਜਾਈਏ ਨਾ।
ਭੈਣ ਕੋਲੇ ਭਾਈ ਸਹੁਰੇ ਰਹਿਣਾ ਏ ਜਵਾਈ ਮਾੜਾ।
ਸੁੱਤੇ ਹੋਏ ਸ਼ੇਰ ਤਾਈਂ ਕਦੇ ਵੀ ਜਗਾਈਏ ਨਾ।
ਹਾਂਜੀ ਹਾਂਜੀ, ਓਨਾ ਚਿਰ ਕਹਿੰਦੇ ਰਹੋ ਵਿਚੋਲੇ ਤਾਈਂ,
ਜਿੰਨਾ ਚਿਰ ਵਿਆਹ ਕੇ ਘਰ ਡੋਲੇ ਨੂੰ ਲਿਆਈਏ ਨਾ, ਜਿੰਨਾ ਚਿਰ ਵਿਆਹ ਕੇ ਘਰ ਡੋਲੇ ਨੂੰ ਲਿਆਈਏ ਨਾ।
ਲਾਗੀਆਂ ਦੇ ਲਾਗ ਵੱਲੋਂ ਕਦੇ ਹੱਥ ਘੁੱਟੀਏ ਨਾ।
ਸੀਰੀਆਂ ਦੀ ਰੋਟੀ ਕਦੇ ਵੱਖਰੀ ਪਕਾਈਏ ਨਾ।
ਮੁਸਾਫਰੀ ਦੇ ਵਿੱਚ ਪੈਸੇ ਇੱਕੇ ਜਗ੍ਹਾ ਰੱਖੀਏ ਨਾ।
ਵੇਖ ਕੇ ਪੁਲਿਸ ਕਦੇ ਅੱਖ ਨੂੰ ਚੁਰਾਈਏ ਨਾ।
ਪੁਲਿਸ ਦਿਆਂ ਟੌਟਾਂ ਦੀ ਉਮਰ ਬੜੀ ਥੋੜੀ ਹੁੰਦੀ, ਪੁਲਿਸ ਦਿਆਂ ਟੌਟਾਂ ਦੀ ਉਮਰ ਬੜੀ ਥੋੜੀ ਹੁੰਦੀ।
ਥਾਣੇ ਜਾ ਕੇ ਮੁਖਬਰੀ ਕਿਸੇ ਤੇ ਕਰਨੀ ਚਾਹੀਏ ਨਾ।
ਕਰੀਏ ਸਲੌਤ ਕਦੇ ਮੁਖੋਂ ਆਪ ਆਪਣੀ ਨਾ।
ਨੌਕਰ ਤੇ ਨਾਰ ਤਾਈਂ ਮੂੰਹ ਤੇ ਵਡਿਆਈਏ ਨਾ।
ਆ ਕੇ ਤੇ ਫਰਕ ਪੈਂਦਾ ਕਈਆਂ ਦਾ ਵਿਚੋਲੇ ਤਾਈਂ।
ਮਾੜੀ ਜਗ੍ਹਾ ਸਾਕ ਕਿਸੇ ਕੁੜੀ ਦਾ ਕਰਾਈਏ ਨਾ।
ਵੈਰ ਤੇ ਪ੍ਰੇਮ ਪਾਉਣਾ ਮੂਰਖਾਂ ਨਾਲ ਦੋਵੇਂ ਮਾੜੇ।
ਹਰ ਇੱਕ ਬੰਦੇ ਨਾਲ ਮੂੰਹੋਂ ਵਗੜਾਈਏ ਨਾ।
ਘੋੜੇ ਪਿੱਛੋਂ ਹਾਕਮਾਂ ਅਗਾੜੀ ਕਦੇ ਲੰਘੀਏ ਨਾ।
ਵੈਦ ਅਣਜਾਣ ਤੋਂ ਦਵਾਈ ਕਦੇ ਖਾਈਏ ਨਾ।
ਹੁੰਦੀ ਰੱਬ ਵਰਗੀ ਪੰਚਾਇਤ ਕਦੇ ਮੋੜੀਏ ਨਾ।
ਥੋੜੀ ਗੱਲ ਪਿੱਛੇ ਨਾਲ ਸੱਜਣਾ ਗਵਾਈਏ ਨਾ।
ਜਿਹੜੇ ਨਾ ਪੜ੍ਹਾਉਣ ਮਾਪੇ ਵੈਰੀ ਹੁੰਦੇ ਬੱਚਿਆਂ ਦੇ।
ਕਹਿਣਾ ਰਾਜਨੀਤ ਦਾ ਹੈ, ਮਨੋਂ ਗੱਲ ਲਾਈਏ ਨਾ।
ਮੂਰਖਾਂ ਦੀ ਜੰਜ ਨਾਲੋਂ ਮਰਦਾਂ ਦੀ ਮਕਾਨ ਚੰਗੀ, ਮੂਰਖਾਂ ਦੀ ਜੰਜ ਨਾਲੋਂ ਮਰਦਾਂ ਦੀ ਮਕਾਨ ਚੰਗੀ।
ਤੱਤਾ ਖਾਣਾ ਖਾਣਾ ਮਾੜਾ, ਠੰਡੇ ਨਾਲ ਨਹਾਈਏ ਨਾ।
ਬਿੱਲੀਆਂ ਨੂੰ ਮੱਖਣੀ ਤੇ ਕੁੱਤਿਆਂ ਨੂੰ ਖੀਰ ਮਾੜੀ।
ਬੱਚਿਆਂ ਦੇ ਹੱਥ ਡੱਬੀ ਫੀਮ ਦੀ ਫੜਾਈਏ ਨਾ।
ਤੁਰੀ ਜਾਂਦੀ ਰੇਲ ਤਾਈਂ ਉਤਰੀਏ ਚੜ੍ਹੀਏ ਨਾ।
ਬਿਪਤਾ ਜੇ ਪੈ ਜੇ ਫੇਰ ਕਦੇ ਘਬਰਾਈਏ ਨਾ।
ਹਲਕੇ ਨੂੰ ਪਾਣੀ ਮਾੜਾ, ਤੇਲ ਮਾੜਾ ਖੰਘ ਤਾਈਂ।
ਮਿਰਗੀ ਵਾਲੇ ਬੰਦੇ ਤਾਈਂ ਕੋਠੇ ਤੇ ਚੜ੍ਹਾਈਏ ਨਾ, ਮਿਰਗੀ ਵਾਲੇ ਬੰਦੇ ਤਾਈਂ ਕੋਠੇ ਤੇ ਚੜ੍ਹਾਈਏ ਨਾ।
ਡੇਰੇ ਵਾਲੇ ਭਾਈ ਤੇ ਖਰਾਸ ਵਾਲੇ ਬੰਦੇ ਕੋਲੋਂ
ਲੈਣਾ ਜੇ ਲਵੇਰਾ ਹੋਵੇ ਦੋਹਾਂ ਤੋਂ ਲਿਆਈਏ ਨਾ।
ਤੀਰਥਾਂ ਦੇ ਉੱਤੇ ਜਾ ਕੇ ਮਾੜੀ ਨਿਗਾਹ ਝਾਕੀਏ ਨਾ, ਤੀਰਥਾਂ ਦੇ ਉੱਤੇ ਜਾ ਕੇ ਮਾੜੀ ਨਿਗਾਹ ਝਾਕੀਏ ਨਾ।
ਮੰਦਰ ਗੁਰਦੁਆਰਾ ਹੋਵੇ ਬਣਦਾ ਹਟਾਈਏ ਨਾ।
ਨੱਕ ਵਿੱਚ ਉਂਗਲੀ ਤੇ ਡੱਕਾ ਕੰਨ ਫੇਰੀਏ ਨਾ।
ਬਿਜਲੀ ਦੀ ਤਾਰ ਤਾਈਂ ਉਂਗਲੀ ਛਹਾਈਏ ਨਾ।
ਤੱਤੇ ਪਾਣੀ ਨਾਲ ਪੈਰ ਪ੍ਰਾਹੁਣੇ ਦੇ ਧਵਾਉਣੇ ਚੰਗੇ।
ਬਿਸਤਰਾ ਖਰਾਬ ਹੋ ਜੂ ਪੈਰ ਜੇ ਧਵਾਈਏ ਨਾ।
ਬੋਲੀਏ ਜੇ ਬਹੁਤਾ ਲੋਕੀ ਕਮਲਾ ਸ਼ਦਾਈ ਕਹਿੰਦੇ।
ਜੇ ਰਹੀਏ ਚੁੱਪ ਫੇਰ ਆਖਦੇ ਬਿਮਾਰ ਹੈ।
ਰੱਜ ਕੇ ਜੇ ਖਾਈਏ ਕਹਿੰਦੇ ਦਿਨਾਂ 'ਚ ਉੱਜੜ ਜਾਊ।
ਜੇ ਰਹੀਏ ਭੁੱਖੇ ਕਹਿੰਦੇ ਕੰਗਲਾ ਗਵਾਰ ਹੈ।
ਚਿੱਟੇ ਲੀੜੇ ਪਾਈਏ ਫੇਰ ਆਖਦੇ ਲਿਆਉਂਦਾ ਕਿੱਥੋਂ।
ਰੱਖੀਏ ਜੇ ਮੈਲੇ ਦਿੰਦੇ ਦੂਰੋਂ ਦਰਕਾਰ ਹੈ।
ਇੱਥੇ ਉੱਥੇ ਪੱਤ ਰੱਖੇ ਵਾਹਿਗੁਰੂ ਹੀ ਵੀਰ ਬੱਲਾ।
ਕਿਸੇ ਪਾਸੇ ਜਿੱਤਿਆ ਨਾ ਜਾਂਦਾ ਸੰਸਾਰ ਹੈ।